ਜਿਹੜੇ ਅੱਜ ਇਹ ਕੋਰਟ ਦੇ ਵਿੱਚ ਕਹਿੰਦੇ ਫਿਰਦੇ ਆ ਨਾ ਕਿ ਸਟੂਡੈਂਟ ਕ੍ਰਿਮੀਨਲ ਆ, ਅੱਜ ਤੋਂ ਸੱਤਰ ਸਾਲ ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਇਹ ਜਰਾਇਮ ਪੇਸ਼ਾ ਕੌਮ। ਮੈਂ ਆਰਐਸਐਸ ਦੀ ਸੰਘੀ ਵੀਸੀ ਨੂੰ ਦੱਸਣਾ ਚਾਹੂੰਗਾ, ਕ੍ਰਿਮੀਨਲ ਅਸੀਂ ਨਹੀਂ ਹੈਗੇ, ਕ੍ਰਿਮੀਨਲ ਤੁਸੀਂ ਹੋ। ਜੇ ਇੱਥੇ ਪੁਲਿਸ ਰਾਜ ਲਾ ਕੇ k p s Gill ਬਣਨ ਨੂੰ ਫਿਰਦੇ ਆ, ਦੱਸਣਾ ਚਾਹਣਾ ਅਸੀਂ ਵੀ ਖਾਲੜਿਆਂ ਦੇ ਵਾਰਸ, ਇਹਨਾਂ ਨੂੰ ਤਿੰਨਾਂ ਦੀਆਂ ਤੇਰਾਂ ਕਰਕੇ। ਇਹਨਾਂ ਦੀ ਜਿਹੜੀ ਵਿਪਰ ਦੀ ਸੋਚ ਆ, ਅੱਜ ਦੀ ਸੋਚ ਨਹੀਂ ਹੈਗੀ, ਸਾਡਾ ਪੰਜ ਸਦੀਆਂ ਦਾ ਵੈਰ ਆ। ਜਿਹੜੇ ਅੱਜ ਇਹ ਕੋਰਟ ਦੇ ਵਿੱਚ ਕਹਿੰਦੇ ਫਿਰਦੇ ਆ ਨਾ ਕਿ ਸਟੂਡੈਂਟ ਕ੍ਰਿਮੀਨਲ ਆ, ਅੱਜ ਤੋਂ ਸੱਤਰ ਸਾਲ ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਇਹ ਜਰਾਇਮ ਪੇਸ਼ਾ ਕੌਮ ਆ, ਇਹ ਜਰਾਇਮ ਪੇਸ਼ਾ ਲੋਕ ਆ। ਅੱਜ ਸਾਨੂੰ ਪਹਿਲੀ ਵਾਰ ਕਿਸੇ ਨੇ ਕ੍ਰਿਮੀਨਲ ਨਹੀਂ ਕਿਹਾਗਾ, ਸਾਨੂੰ ਸੱਤਰ ਸਾਲ ਪਹਿਲਾਂ ਵੀ ਕ੍ਰਿਮੀਨਲ ਕਿਹਾ ਸੀਗਾ, ਅੱਜ ਵੀ ਕ੍ਰਿਮੀਨਲ ਕਹਿ ਰਿਹਾ। ਮੈਂ ਦੱਸਣਾ ਚਾਹੂੰਗਾ ਵੀਸੀ ਨੂੰ, ਮੈਂ ਆਰਐਸਐਸ ਦੀ ਸੰਘੀ ਵੀਸੀ ਨੂੰ ਦੱਸਣਾ ਚਾਹੂੰਗਾ, ਕ੍ਰਿਮੀਨਲ ਅਸੀਂ ਨਹੀਂ ਹੈਗੇ, ਕ੍ਰਿਮੀਨਲ ਤੁਸੀਂ ਹੋ ਜਿਹੜੀ ਸਾਡੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹੋ, ਸਾਡੇ ਇੱਥੇ ਡੈਮੋਕ੍ਰੈਟਿਕ ਰਾਈਟਸ ਖਤਮ ਕਰਨ ਦੀ ਗੱਲ ਕਰਦੇ ਹੋ। ਜੇ ਇੱਥੇ ਪੁਲਿਸ ਰਾਜ ਲਾ ਕੇ k p s Gill ਬਣਨ ਨੂੰ ਫਿਰਦੇ ਆ, ਦੱਸਣਾ ਚਾਹਣਾ ਅਸੀਂ ਵੀ ਖਾਲੜਿਆਂ ਦੇ ਵਾਰਸ, ਇਹਨਾਂ ਨੂੰ ਤਿੰਨਾਂ ਦੀਆਂ ਤੇਰਾਂ ਕਰਕੇ।